ਪੱਥਰ ਤੇ ਟਾਈਲਾਂ ਨਾਲ ਭਰਿਆ ਛੋਟੇ ਹਾਥੀ ਦੇ ਅਨਬੈਲੈਂਸ ਹੋਣ ਨਾਲ ਹੋਇਆ ਭਿਆਨਕ ਸੜਕ ਹਾਦਸਾ, ਜਿਸ ਵਿੱਚ ਦੋ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ ਤੇ ਚਾਰ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ। ਇਹ ਹਾਦਸਾ ਮੇਨ ਹਾਈਵੇ ਤੇ ਪੈਂਦੇ ਸ਼ਨਾਈ ਰਿਜ਼ੋਰਟ ਫਿਲੌਰ ਦੇ ਨੇੜੇ ਹੋਇਆ। ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਹਾਲਾਤ ਨੂੰ ਸੰਭਾਲਿਆ।
ਇਹ ਹਾਦਸਾ ਸਵੇਰੇ 8:15 ਵਜੇ ਹੋਇਆ ਜੀ, ਜਿਹਦੇ ਵਿੱਚ ਇੱਕ ਛੋਟਾ ਹਾਥੀ ਸੀਗਾ, ਜਿਸ ਵਿੱਚ ਪੱਥਰ ਔਰ ਟਾਇਲ ਲੋਡ ਸੀਗਾ ਤੇ ਜਿਹਦੇ ਵਿੱਚ 6 ਵਿਅਕਤੀ ਸਨ ਸਵਾਰ, ਜੋ ਕਿ ਜਦ ਇਹ ਗੱਡੀ ਇੱਥੇ ਨੇੜੇ ਸ਼ਨਾਈ ਰਿਜ਼ੋਰਟ ਫਿਲੌਰ ਆਈ ਆ ਤੇ ਇਹ ਗੱਡੀ ਅਨਬੈਲੈਂਸ ਹੋ ਗਈ ਆ ਤੇ ਜਿਹਦੇ ਵਿੱਚ ਮੌਕੇ ਤੇ ਹੀ ਦੋ ਬੰਦਿਆਂ ਦੀ ਡੈਥ ਹੋ ਗਈ ਆ ਤੇ ਤਿੰਨ ਬੰਦਿਆਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ। ਚੌਥੇ ਬੰਦੇ ਨੂੰ 108 ਐਂਬੂਲੈਂਸ ਰਾਹੀਂ ਐਡਮਿਟ ਕਰਾਇਆ, ਜਿਹਦੇ ਵਿੱਚੋਂ ਹੁਣ ਪਤਾ ਲੱਗਾ ਕਿ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਆ। ਟੋਟਲ ਤਿੰਨ ਬੰਦਿਆਂ ਦੀ ਡੈਥ ਹੋ ਗਈ ਆ। ਸ਼ਨਾਖਤ ਨਹੀਂ ਹਜੇ ਹੋਈ ਜੀ, ਅਨਆਇਡੈਂਟੀਫਾਈ ਹਜੇ ਕਰ ਰਹੇ ਆ। ਅਗਲੀ ਤਫਤੀਸ਼ ਲਈ ਫਿਲੌਰ ਥਾਣੇ ਤੋਂ ASI ਕਾਬਲ ਸਿੰਘ ਆਏ ਨੇ ਜੀ। ਮੌਕੇ ਤੇ SHO ਸਾਹਿਬ ਵੀ ਮੌਜੂਦ ਸੀਗੇ।